ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਜ਼ਿਲਾ ਫਿਰੋਜ਼ਪੁਰ ਤੋਂ ਜੀ ਅੰਗਰੇਜ ਸਿੰਘ ਬੂਟੇ ਵਾਲੀਏ ਨੂੰ ਪੁਲਿਸ ਗ੍ਰਿਫਤਾਰ ਕਰਨ ਆਈ ਆ ਜੀ। ਤੁਸੀਂ ਦੇਖ ਸਕਦੇ ਆ ਜੀ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਦੀਆਂ ਮਾਰੂ ਨੀਤੀਆਂ ਕਿਸਾਨਾਂ ਦੇ ਬੜੀਆਂ ਹੀ ਚੱਲਦੀਆਂ ਆ ਰਹੀਆਂ। ਪਰ ਵੇਖੋ ਖਨੌਰੀ ਵਾਲਾ ਮੋਰਚਾ ਕਿੰਨਾ ਕੁਛ ਹੋਇਆ ਹੈ ਨਾ। ਤੇ ਕੱਲ੍ਹ 6 ਤਰੀਕ ਨੂੰ ਧਰਨਾ ਲੱਗਣਾ ਸੀ ਜੀ, ਆਪਣਾ ਰੇਲ ਰੋਕੂ ਵੀ ਕਰਨਾ ਸੀ ਜੀ, ਜਿਹੜਾ ਭਾਰਤਮਾਲਾ ਰੋਡ ਆ ਜੀ, ਉਹ ਵੀ ਜਿਹੜਾ ਕਿਸਾਨਾਂ ਨੇ ਉਸ ਸੰਬੰਧ ਵਿੱਚ ਲਾਉਣਾ ਸੀ ਧਰਨਾ। ਤੇ ਜੋ ਬਾਕੀ ਖਨੌਰੀ ਤੇ ਭੰਨ ਤੋੜ ਹੋਈ ਆ ਜੀ, ਕਿੰਨਾ ਕਿਸਾਨਾਂ ਦਾ ਨੁਕਸਾਨ ਆਇਆ ਜੀ, ਜੋ ਵੀ ਉਸ ਸੰਬੰਧ ਵਿੱਚ ਮੀਟਿੰਗਾਂ ਮੂਟਿੰਗਾਂ ਚੱਲ ਰਹੀਆਂ ਸੀ। ਤੇ ਤੁਸੀਂ ਦੇਖ ਸਕਦੇ ਆ ਜੀ, ਸਰਦਾਰ ਅੰਗਰੇਜ ਸਿੰਘ ਜੀ ਬੂਟੇ ਵਾਲੀਏ ਨੂੰ ਪੁਲਿਸ ਲਿਜਾਣਾ ਚਾਹੁੰਦੀ ਆ ਤੇ ਉਹ ਲਿਜਾ ਕੇ ਇਹ ਕਹਿੰਦੇ ਆ ਵੀ ਨਜ਼ਰਬੰਦ ਕਰਾਂਗੇ ਅਸੀਂ ਉੱਥੇ। ਤੇ ਵੀਰ ਦੱਸਦਾ ਵੀ ਮੇਰੀ ਕੱਲ੍ਹ ਨੂੰ ਤਰੀਕ ਵੀ ਆ। ਤੇ ਚਲੋ ਬਾਈ ਜੀ, ਕਿਸਾਨਾਂ ਨੂੰ ਡਰ ਤਾਂ ਕੋਈ ਨਹੀਂ ਹੈ, ਕਿਉਂਕਿ ਵਾਹਿਗੁਰੂ ਦਾ ਹੱਥ ਆ ਵੀ। ਬਾਕੀ ਤੁਸੀਂ ਆਪ ਵਿਚਾਰ ਸੁਣੋ, ਅੰਗਰੇਜ਼ ਸਿੰਘ ਬੂਟੇ ਵਾਲੀਆ ਕੀ ਕਹਿ ਰਿਹਾ ਹੈ ਤੇ ਕੀ ਗੱਲਬਾਤ ਹੈ।
ਰਣਜੀਤ ਸਿੰਘ ਦੇ ਮੰਡ ਦੇ ਘਰੇ ਗਈ ਹੈ ਪੁਲਿਸ। ਯਾਨੀ ਕਿ ਸਾਰਾ ਹੀ ਪ੍ਰੋਪਗੈਂਡਾ ਸਰਕਾਰ ਤਾਂ ਕਰ ਰਹੀ ਹੈ ਵੀ ਜਿਹੜੀ ਸ਼ੰਭੂ ਤੇ ਕੱਲ੍ਹ ਨੂੰ ਅਸੀਂ ਇਕੱਠ ਰੱਖਿਆ ਨਾ, ਜਿਹਦੀ ਕਾਲ ਦਿੱਤੀ ਆ ਜਗਤਾਰ ਉਦਣ ਚੰਡੀਗੜ੍ਹ, ਉਹਦੇ ਵਿੱਚ ਆ ਵੀ ਜਿਹੜਾ ਇਕੱਠ ਆ ਜਿਹੜਾ ਨਾ ਹੋ ਸਕੇ ਕਿਸਾਨਾਂ ਦਾ ਉੱਥੇ, ਵੀ ਇਹਨੂੰ ਤਾਰਪੀਡੋ ਕਰ ਲਈ। ਚਲੋ ਉਹ ਮੈਂ ਤਾਂ ਕਹਿਣਾ ਮੇਰੀ ਆ ਸਵੇਰੇ ਤਰੀਕ ਤੇ ਮੁੜ ਕੇ ਮੈਨੂੰ ਤੁਸੀਂ ਭਲਕੇ ਸ਼ਾਮ ਨੂੰ ਛੱਡਣਾ ਤੇ ਮੈਂ ਤਰੀਕ ਤੋਂ ਗੈਰ ਹਾਜ਼ਰ ਹੋ ਜਾਣਾ।
ਬਾਕੀ ਸੱਜਣੋ, ਏਕਾ ਰੱਖਿਆ ਕਰੋ, ਕਿਉਂਕਿ ਜੇ ਜਥੇਬੰਦੀਆਂ ਏ ਤਾਂ ਕਿਸਾਨ ਆ, ਕਿਉਂਕਿ ਜੇ ਤੁਸੀਂ ਜਥੇਬੰਦੀਆਂ ਦਾ ਸਾਥ ਦਿਓਗੇ ਤੇ ਆਪਾਂ ਨੂੰ ਕੋਈ ਵੀ ਤਾਕਤ ਨਹੀਂ ਮਾਰ ਸਕਦੀ, ਭਾਵੇਂ ਮੋਦੀ ਹੋਵੇ ਤੇ ਭਾਵੇਂ ਕੋਈ ਵੀ ਮੰਤਰੀ ਹੋਵੇ ਕਿਸੇ ਦੇਸ਼ ਦਾ ਵੀ। ਇਸ ਕਰਕੇ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਬਹੁਤ ਵਧੀਆ ਸੁਭਾਅ ਦੇ ਮਾਲਕ ਵੀ ਆ ਤੇ ਚੜ੍ਹਦੀ ਕਲਾ ਦੇ ਉਹ ਜਥੇਬੰਦੀ ਦੇ ਆਗੂ ਆ, ਬੜੇ ਵਧੀਆ ਤਰੀਕੇ ਨਾਲ ਜਥੇਬੰਦੀ ਚਲਾਉਂਦੇ ਆ। ਤੇ ਜਿੰਨੇ ਵੀ ਕਿਸਾਨ ਜਾਂ ਹੋਰ ਵੀ ਵੀਰ ਭਰਾ ਜਥੇਬੰਦੀ ਦੇ ਵਿੱਚ ਸ਼ਾਮਲ ਆ, ਉਹਨਾਂ ਦਾ ਕਹਿਣਾ ਮੰਨਦੇ ਆ ਜੀ। ਤੇ ਤਗੜੇ ਹੋ ਕੇ ਸਾਰੇ ਵੇਖੋ, ਗੱਡੀ ਲੈ ਕੇ ਜਾ ਰਹੀ ਆ ਜੀ। ਤੇ ਤੁਸੀਂ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਤੁਹਾਡੇ ਕੀ ਵਿਚਾਰ ਹੈ ਜੀ? ਧੰਨਵਾਦ।